ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਪੰਜਾਬ ਦੀਆਂ ਜੇਲ੍ਹਾਂ ਕਿੰਨੀਆਂ ਸੁਰੱਖਿਅਤ ਨੇ, ਕਿੰਨੀਆਂ ਨਹੀਂ ਸੁਰੱਖਿਅਤ ਨੇ, ਇਸ ਬਾਰੇ ਰੋਜ਼ ਚਰਚਾਵਾਂ ਤੁਹਾਡੇ ਤੱਕ ਪਹੁੰਚਦੀਆਂ ਹੋਣਗੀਆਂ। ਪਰ ਅੱਜ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿਸ ਤੋਂ ਬਾਅਦ ਤੁਸੀਂ ਆਪਣਾ ਮੱਥਾ ਫੜ ਕੇ ਬਹਿ ਜਾਓਗੇ ਕਿ ਆਖਿਰਕਾਰ ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈ। ਕਪੂਰਥਲਾ ਦੀ ਜੋ ਹਾਈ ਸਿਕਿਉਰਿਟੀ ਜੇਲ੍ਹ ਹੈ ਜਿਸ ਨੂੰ ਕਿਹਾ ਜਾਂਦਾ ਹੈ, ਉਸ KapurthalaJail ਦੇ ਵਿੱਚ drone ਬਰਾਮਦ ਹੋਇਆ ਹੈ। ਜੀ ਹਾਂ, ਇਸ ਗੱਲ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸੇ ਜੇਲ੍ਹ ਦੇ ਵਿੱਚ drone ਉਡਾਇਆ ਜਾ ਰਿਹਾ ਹੋਵੇ ਤੇ ਉਸ ਦੇ ਰਾਹੀਂ, drone ਦੇ ਰਾਹੀਂ ਜੇਲ੍ਹ ਦੇ ਅੰਦਰ ਅਜਿਹੀ ਸਮੱਗਰੀ ਸੁੱਟੀ ਜਾ ਰਹੀ ਹੋਵੇ ਜੋ ਜੇਲ੍ਹ ਦੇ ਅੰਦਰ ਅਲਾਉਡ ਨਾ ਕੀਤੀ ਗਈ ਹੋਵੇ। ਇਹ KapurthalaJail ਦੀ ਕਹਾਣੀ ਹੈ, ਇਹ ਪੰਜਾਬ ਦੀ ਉਸ ਜੇਲ੍ਹ ਦੀ ਕਹਾਣੀ ਹੈ ਜਿੱਥੇ ਕਈ ਖਤਰਨਾਕ ਅਪਰਾਧੀ ਇਸ ਸਮੇਂ ਜੇਲ੍ਹ ਕੱਟ ਰਹੇ ਨੇ। ਇਸ ਸਮੇਂ KapurthalaJail ਦੀ ਜੋ ਇਹ ਮਿਸਾਲ ਸਾਹਮਣੇ ਆਈ ਹੈ, ਉਸ ਤੋਂ ਇੱਕ ਗੱਲ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਕਿੰਨੀਆਂ ਸੁਰੱਖਿਅਤ ਨੇ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਗੈਂਗਸਟਰ ਬੈਠੇ ਨੇ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਡਰੱਗ ਸਮਗਲਰ ਬੈਠੇ ਨੇ। ਅਜਿਹੀ ਸਥਿਤੀ ਦੇ ਵਿੱਚ ਜੇਕਰ drone ਉੱਡਦਾ ਹੋਇਆ ਜੇਲ੍ਹ ਦੀਆਂ ਦੀਵਾਰਾਂ ਦੇ ਉੱਪਰੋਂ ਉੱਡਦਾ ਹੋਇਆ ਜੇਲ੍ਹ ਪਰਿਸਰ ਦੇ ਅੰਦਰ ਦਿਖਾਈ ਦੇਵੇ ਤਾਂ ਉਸ ਤੋਂ ਬਾਅਦ ਤੁਹਾਨੂੰ ਚਿੰਤਾ ਕਰਨੀ ਲਾਜ਼ਮੀ ਹੈ ਕਿ ਆਖਿਰਕਾਰ ਪੰਜਾਬ ਜਾ ਕਿਹੜੇ ਵਾਲੇ ਪਾਸੇ ਰਿਹਾ ਹੈ। ਇਸ ਮਾਮਲੇ ਦੇ ਵਿੱਚ ਇੱਕ FIR ਦਰਜ ਹੋਈ ਹੈ ਬਕਾਇਦਾ ਤੇ ਇਹ ਵੀ ਦੱਸਿਆ ਗਿਆ ਕਿ ਆਖਿਰਕਾਰ ਕਿਹੜੇ-ਕਿਹੜੇ ਇਸ ਦੇ ਵਿੱਚ ਸਮੱਗਰੀ ਬਰਾਮਦ ਕੀਤੀ ਗਈ ਸੀ, ਕਿਸ ਨੇ ਸ਼ਿਕਾਇਤ ਕੀਤੀ, ਉਹ FIR ਤੁਹਾਡੇ ਸਾਹਮਣੇ ਦੱਸੀਏ। ਫਿਰ ਅੱਗੇ ਦੱਸਦੇ ਹਾਂ ਕਿ ਇਸ ਮਾਮਲੇ 'ਚ ਪੁਲਿਸ ਨੇ ਕੀ ਕੀ ਕੀਤਾ ਤੇ ਕੀ ਕੁਝ ਬਰਾਮਦ ਕੀਤਾ ਗਿਆ। ਤੇ ਸਭ ਤੋਂ ਪਹਿਲਾਂ ਉਸ FIR ਤੇ ਅਸੀਂ ਨਜ਼ਰ ਪਾਉਂਦੇ ਹਾਂ ਕਿ FIR ਦੇ ਅੰਦਰ ਆਖਿਰਕਾਰ ਹੈ ਕੀ। ਤਾਂ FIR ਕਹਿੰਦੀ ਹੈ ਇਸ ਜੋ ਮੁਕੱਦਮਾ ਜੋ ਹੈ ਧੀਰਜ ਕੁਮਾਰ ਜੋ ਸਹਾਇਕ ਸੁਪਰਡੈਂਟ ਕੇਂਦਰੀ ਜੇਲ੍ਹ ਕਪੂਰਥਲਾ ਨੇ ਇਹ ਰਜਿਸਟਰ ਕਰਵਾਈ ਹੈ ਇਹ ਜੋ ਸ਼ਿਕਾਇਤ, ਉਸ ਦੇ ਮੁਤਾਬਕ ਉਹ ਕਹਿੰਦੇ ਕੀ ਨੇ? ਉਹ ਕਹਿੰਦੇ ਨੇ ਕਿ ਜੋ ਸਮਾਂ ਸੀ 17-18 ਦੀ ਦਰਮਿਆਨੀ ਰਾਤ, ਮੈਂ ਡਿਊਟੀ ਅਫਸਰ ਸੀ। ਰਾਤ ਦੇ ਦੌਰਾਨ ਸਮਾਂ ਕਰੀਬ 11:30 ਵਜੇ ਰਾਤ ਦਾ ਸਮਾਂ ਸੀ, ਜੇਲ੍ਹ ਹਦੂਦ ਦੇ ਉੱਪਰ ਇੱਕ drone ਉੱਡਦਾ ਦਿਖਾਈ ਦਿੱਤਾ ਗਿਆ। ਤੁਸੀਂ ਅੰਦਾਜ਼ਾ ਲਗਾਓ ਕਿ drone ਉੱਡਦਾ ਦਿਖਾਈ ਦਿੱਤਾ ਗਿਆ ਤੇ ਪੁਲਿਸ ਵਾਲੇ ਥੱਲੋਂ ਖੜ ਕੇ ਉਸ ਨੂੰ ਦੇਖ ਰਹੇ ਸੀ। ਤੁਰੰਤ ਕਾਰਵਾਈ ਕੀਤੀ ਗਈ, ਮੌਕੇ ਤੇ ਮੌਜੂਦ ਮੁਲਾਜ਼ਮਾਂ ਨੂੰ ਇਕੱਠਾ ਕੀਤਾ ਗਿਆ, ਬਰੀਕੀ ਨਾਲ ਤਲਾਸ਼ੀ ਕੀਤੀ ਗਈ, ਪਰ ਹਨੇਰਾ ਹੋਣ ਕਾਰਨ drone ਦਾ ਪਤਾ ਨਹੀਂ ਲੱਗਾ। ਸੋਚੋ, drone ਜੇਲ੍ਹ ਦੇ ਅੰਦਰ ਹੈ ਤੇ ਹਨੇਰਾ ਹੋਣ ਕਰਕੇ ਪਤਾ ਹੀ ਨਹੀਂ ਲੱਗਿਆ। ਚਾਨਣ ਹੋਇਆ ਤਾਂ ਪੁਲਿਸ ਫੇਰ ਹਰਕਤ ਦੇ ਵਿੱਚ ਆਈ ਤੇ ਉਸ ਵਿੱਚ ਕਿਹਾ ਗਿਆ ਕਿ ਅਸੀਂ ਤਲਾਸ਼ੀ ਕੀਤੀ ਤੇ ਸਮਾਂ ਸਵੇਰੇ ਕਰੀਬ 8 ਵਜੇ ਦਾ ਸੀ। ਸੁਰੱਖਿਆ ਟਾਵਰ ਨੰਬਰ 9 ਦੇ ਕੋਲ ਬੈਰਕ ਨੰਬਰ 3 ਦੇ ਕੋਲ ਪਿੱਛੇ ਤੋਂ ਇੱਕ ਮਿਨੀ ਕੰਪਨੀ, ਇੱਕ ਕੰਪਨੀ ਜਿਸ ਦਾ ਨਾਮ ਮਿਨੀ 255 drone ਮਿਲਿਆ ਤੇ ਉਸ ਤੋਂ ਬਾਅਦ ਉਸ ਦੇ ਉੱਪਰ ਇੱਕ ਭੂਰੇ ਰੰਗ ਦੀ ਟੇਪ ਲਪੇਟੀ ਗਈ ਸੀ। ਉਸ ਦੇ ਵਿੱਚ ਕੀ ਕੁਝ ਬਰਾਮਦ ਹੋਇਆ ਉਹ ਵੀ ਤੁਹਾਨੂੰ ਦੱਸਦੇ ਹਾਂ। ਗ੍ਰਾਫਿਕ ਦੇ ਜ਼ਰੀਏ ਦਿਖਾਈਏ ਕਿ ਪੁਲਿਸ ਵਾਲੇ ਕਹਿੰਦੇ ਨੇ ਕਿ ਬਰਾਮਦ ਕੀ ਹੋਇਆ। ਇਸ drone ਦੇ ਵਿੱਚ ਜੋ ਬਰਾਮਦ ਕੀਤਾ ਗਿਆ ਉਹ ਤੁਹਾਨੂੰ ਬਹੁਤਾ ਵੱਡੀ ਚੀਜ਼ ਤਾਂ ਨਹੀਂ ਲੱਗਣੀ, ਪਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ drone ਦੇ ਰਾਹੀਂ ਜੇਲ੍ਹ ਦੇ ਵਿੱਚ ਹੋਰ ਕੀ ਕੁਝ ਕੀਤਾ ਜਾ ਸਕਦਾ ਹੈ। ਬਰਾਮਦ ਕੀ ਹੋਇਆ? 2 ਪੈਕੇਟ ਤੰਬਾਕੂ, 2 ਪੈਕੇਟ ਸਿਗਰਟ, 1 ਪੈਕੇਟ ਫਿਲਟਰ ਸਿਗਰਟ, 1 packet rolling paper ਤੇ 5 ਲਾਈਟਰ ਬਰਾਮਦ ਕੀਤੇ ਗਏ। ਹੁਣ ਸਭ ਤੋਂ ਅਹਿਮ ਗੱਲ ਇਹ ਹੈ ਕਿ ਜਦੋਂ ਜੇਲ੍ਹ ਦੇ ਅੰਦਰ ਇਸ ਤਰ੍ਹਾਂ ਦੀ ਸਮੱਗਰੀ ਪਹੁੰਚਾਈ ਜਾ ਸਕਦੀ ਹੈ ਤਾਂ ਅੰਦਾਜ਼ਾ ਲਗਾਓ ਕਿ ਜੇਲ੍ਹ ਦੇ ਅੰਦਰ ਹੋਰ ਕੀ ਕੁਝ ਭੇਜਿਆ ਜਾ ਸਕਦਾ ਹੈ। ਜਦੋਂ ਪੁਲਿਸ ਵਾਲੇ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕੀ ਜਵਾਬ ਦਿੱਤਾ, ਤੁਹਾਨੂੰ ਉਹ ਸੁਣਾਉਂਦੇ ਹਾਂ, ਫਿਰ ਅੱਗੇ ਦੀ ਗੱਲ ਕਰਦੇ ਹਾਂ।
ਪਰਚਾ ਦਰਜ ਕਰ ਲਿਆ ਹੈਗਾ ਔਰ ਜੇਲ੍ਹ ਦਾ ਔਰ ਜਿਹੜਾ ਹੈਗਾ ਆਪਣੀ ਏਅਰਕ੍ਰਾਫਟ ਐਕਟ ਦੇ ਤਹਿਤ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈਗੀ ਹੈ, ਕਿਉਂਕਿ ਇਹ ਜਿਹੜੀ ਤਫਤੀਸ਼ ਹੁੰਦੀ ਹੈ, ਇਹ ਬੜੀ ਸਾਇੰਟੀਫਿਕਲੀ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਇਲੈਕਟ੍ਰੋਨਿਕ ਡਿਵਾਈਸਿਸ ਹੁੰਦੇ ਨੇ।
ਜੀ ਬਿਲਕੁਲ। ਤਾਂ ਇਹ
ਸੋ ਜਿਹਨੂੰ ਅਸੀਂ ਇਲੈਕਟ੍ਰੋਨਿਕ ਤੇ ਡਿਵਾਈਸਿਸ ਨੂੰ ਜਿਹੜਾ ਹੈਗਾ, ਇਲੈਕਟ੍ਰੋਨਿਕ ਡਿਵਾਈਸਿਸ ਦਾ ਜਿਹੜਾ ਐਵੀਡੈਂਸਸ ਹੈਗੀ ਆ, ਕੰਸਰਨ ਲੈਬੋਰਟਰੀ ਜਿਹੜੇ ਐਕਸਪਰਟ ਹੈਗੇ ਨੇ ਉਹਨਾਂ ਤੋਂ ਲੈ ਕੇ ਤੇ ਅੱਗੇ ਕਰਾਂਗੇ।
ਕਿਉਂ ਫਸਟ ਕੇਸ ਹੈ ਪੰਜਾਬ ਦੇ ਵਿੱਚ ਇੱਦਾਂ ਦਾ, ਤਾਂ ਇਹਦੇ ਵਿੱਚ drone ਦੇ ਵਿੱਚ ਕੋਈ ਪਹਿਲੇ ਵੀ ਇੱਦਾਂ ਦਾ ਕੋਈ ਮਾਮਲਾ ਜਾਂ ਸਮਾਨ ਸਮੂਨ ਇੱਦਾਂ ਦਾ ਜੇਲ੍ਹਾਂ 'ਚ ਆਇਆ?
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਉਹੀ ਬੇਨਤੀ ਕਰ ਰਿਹਾ ਕਿ ਇਹ ਇਲੈਕਟ੍ਰੋਨਿਕ ਡਿਵਾਈਸ ਹੈਗਾ। ਇਲੈਕਟ੍ਰੋਨਿਕ ਡਿਵਾਈਸ ਦੇ ਵਿੱਚ ਜਿਹੜਾ ਹੈ, ਤੁਹਾਨੂੰ ਵੀ ਪਤਾ, ਕਈ ਚੀਜ਼ਾਂ ਜਿਹੜੀਆਂ ਡਾਟਾ ਜਿਹੜਾ ਹੈਗਾ ਉਹ ਡਿਲੀਟ ਕੀਤਾ ਜਾਂਦਾ ਤਾਂ ਜੋ ਜਾਂ ਉਹਨੂੰ ਕੰਸੀਲ ਕਰਨ ਦੇ ਲਈ ਡਿਲੀਟ ਕੀਤਾ ਜਾਂਦਾ।
ਜੀ ਜੀ।
ਅਤੇ ਫਿਰ ਉਹਦੇ ਕੋਲ ਫੋਰੈਂਸਿਕ ਜਿਹੜੀ ਹੈਗੀ ਆ, ਉਹਦੇ ਫੋਰੈਂਸਿਕ ਐਵੀਡੈਂਸਿਸ ਜਿਹੜੇ ਹੈਗੇ ਆ, ਉਹਨਾਂ ਨੂੰ ਲੈਬੋਰਟਰੀ ਦੇ ਤਹਿਤ ਜਿਹੜਾ ਹੈਗਾ ਔਨ ਪੇਪਰ ਲਿਆ ਕੇ ਜਿਹੜਾ ਹੈਗਾ ਅਗਲੀ ਤਫਤੀਸ਼ ਜਿਹੜੀ ਹੈ ਕੀਤੀ ਜਾਏਗੀ।
ਤਾਂ ਫਿਲਹਾਲ ਹੁਣ ਪੁਲਿਸ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਇਹ drone ਕਿਸ ਨੇ ਭੇਜਿਆ। ਹਾਲਾਂਕਿ ਇਸ ਦੇ ਵਿੱਚ ਜੋ ਕੁਝ ਭੇਜਿਆ ਗਿਆ, ਉਹ ਅਕਸਰ ਜੇਲ੍ਹਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਨਸ਼ਾ ਹੋ ਗਿਆ ਜਾਂ ਸਿਗਰਟਾਂ ਹੋ ਗਈਆਂ, ਇਹ ਸਭ ਕੁਝ ਲਿਜਾਣਾ ਮਨਾ ਹੁੰਦਾ ਹੈ। ਪਰ ਹੁਣ ਜੇਕਰ drone ਦੇ ਰਾਹੀਂ ਜੇਲ੍ਹਾਂ ਦੇ ਵਿੱਚ ਅਜਿਹੀਆਂ ਚੀਜ਼ਾਂ ਭੇਜੀਆਂ ਜਾਣਗੀਆਂ ਤਾਂ ਤੁਸੀਂ ਸੋਚੋ ਕਿ ਅੱਜਕੱਲ੍ਹ drone ਕਿੰਨੇ ਐਡਵਾਂਸ ਹੋ ਚੁੱਕੇ ਨੇ। Drone ਇੰਨੇ ਐਡਵਾਂਸ ਹੋ ਚੁੱਕੇ ਨੇ ਕਿ ਬਾਰਡਰ ਪਾਰੋਂ ਜਿਹੜੇ drone ਆਉਂਦੇ ਨੇ, ਉਹਨਾਂ ਦੇ ਵਿੱਚ AK-47 guns, ਉਸ ਤੋਂ ਇਲਾਵਾ ਕਿਲੋਆਂ ਦੇ ਭਾਰ ਦੇ ਵਿੱਚ ਜੋ ਹੈ ਨਸ਼ਾ ਉਹ ਭੇਜਿਆ ਜਾਂਦਾ ਹੈ। ਤਾਂ ਕੀ ਸਾਡੀਆਂ ਜੇਲ੍ਹਾਂ ਹੁਣ ਸਿਰਫ ਕੰਧਾਂ ਤੱਕ ਹੀ ਸੁਰੱਖਿਅਤ ਕੀਤੀਆਂ ਜਾਣਗੀਆਂ? ਹਾਲਾਂਕਿ ਉਹ ਸੁਰੱਖਿਅਤ ਨਹੀਂ ਨੇ, ਤੁਹਾਨੂੰ ਪਤਾ ਹੈ, ਪਰ ਹੁਣ drone ਸਾਡੀਆਂ ਜੇਲ੍ਹਾਂ ਦੇ ਵਿੱਚ ਪਹੁੰਚੇਗਾ ਤਾਂ ਤੁਸੀਂ ਸੋਚੋ ਕਿ drone ਦੇ ਰਾਹੀਂ ਜੇਲ੍ਹ ਦੇ ਅੰਦਰੋਂ ਕਮਿਊਨੀਕੇਸ਼ਨ ਦੇ ਤੌਰ ਤੇ ਸਮਾਨ ਭੇਜਣ ਜਾਂ ਸਮਾਨ ਲੈ ਕੇ ਆਉਣ ਦੇ ਤੌਰ ਤੇ ਕੀ ਕੁਝ ਕੀਤਾ ਜਾ ਸਕਦਾ ਹੈ, ਇਸ ਦਾ ਅੰਦਾਜ਼ਾ ਸ਼ਾਇਦ ਹੁਣ ਪੁਲਿਸ ਨੂੰ ਹੋ ਗਿਆ ਹੋਵੇਗਾ। ਤੇ ਇਹ ਵੀ ਜਦੋਂ ਪੁੱਛਿਆ ਗਿਆ ਕਿ ਕੀ ਇਹ ਪੰਜਾਬ ਦੀ ਹਿਸਟਰੀ ਵਿੱਚ ਪਹਿਲੀ ਵਾਰ ਹੈ ਕਿ ਕਿਸੇ ਜੇਲ੍ਹ ਦੇ ਅੰਦਰ drone ਉਡਾਇਆ ਗਿਆ ਹੋਵੇ, ਉਹ ਵੀ ਅਜਿਹੇ ਸ਼ਖਸ ਵੱਲੋਂ ਜਿਸ ਨੂੰ ਪੁਲਿਸ ਜਾਣਦੀ ਨਾ ਹੋਵੇ, ਅਜਿਹੇ ਸ਼ਖਸ ਵੱਲੋਂ ਜਿਸ ਦਾ ਕੋਈ ਖੁਰਾ ਖੋਜ ਨਾ ਹੋਵੇ, ਅਜਿਹਾ drone ਕਿੱਥੋਂ ਆਇਆ, ਕਿਸਨੇ ਭੇਜਿਆ, ਕੌਣ ਹੈਂਡਲਰ ਹੈ ਬਾਹਰ, ਕੌਣ ਬਾਹਰੋਂ ਖੜਾ ਹੋ ਕੇ ਉਸ ਨੂੰ ਆਪਰੇਟ ਕਰ ਰਿਹਾ ਸੀ। ਤੇ ਸਭ ਤੋਂ ਨਮੋਸ਼ੀ ਵਾਲੀ ਗੱਲ ਇਹ ਹੈ ਕਿ ਪੁਲਿਸ ਨੇ ਰਾਤ 11:30 ਵਜੇ ਉਹ drone ਦੇਖਿਆ ਤੇ ਸਵੇਰੇ 8 ਵਜੇ ਉਸ ਨੂੰ ਬਰਾਮਦ ਕੀਤਾ। ਅੱਜ AI ਦੀ ਟੈਕਨੋਲੋਜੀ ਹੈ, AI driven drone ਜੋ ਨੇ ਉਹ ਅੱਜ ਕੱਲ੍ਹ ਪੂਰੀ ਦੁਨੀਆ ਦੇ ਵਿੱਚ ਉਡਾਏ ਜਾ ਰਹੇ ਨੇ। ਤਾਂ AI driven ਜੋ drone ਹੈ, ਉਹ ਰਾਤ ਨੂੰ ਵੀ ਉਸ ਦੀ ਜੋ ਦੇਖਣ ਦੀ ਸਮਰੱਥਾ ਹੁੰਦੀ ਹੈ, ਯਾਨੀ ਕਿ ਉਹਦੀ ਵਿਜ਼ਿਬਿਲਟੀ ਹੁੰਦੀ ਹੈ, ਉਹ ਬੇਹੱਦ ਜ਼ਿਆਦਾ ਚੰਗੀ ਹੁੰਦੀ ਹੈ। ਜੇਲ੍ਹ ਦੇ ਵਿੱਚ ਹਨੇਰਾ ਵੀ ਕਰ ਦਿਓ ਤਾਂ drone ਉੱਡ ਕੇ ਆਪਣਾ ਕੰਮ ਕਰਕੇ ਆ ਸਕਦਾ ਹੈ। ਤਾਂ ਤੁਸੀਂ ਇਹ ਸੋਚੋ ਕਿ drone ਦੇ ਰਾਹੀਂ ਇਹ ਪਤਾ ਲਗਾਇਆ ਜਾ ਸਕਦਾ ਬਾਹਰ ਖੜ ਕੇ ਕਿ ਕਿਹੜੀ ਬੈਰਕ ਦੇ ਵਿੱਚ ਕਿਹੜੀ ਥਾਂ ਦੇ ਉੱਪਰ ਕਿਹੜਾ ਅਪਰਾਧੀ ਬੰਦ ਹੈ, ਕਿਹੜਾ ਸ਼ਖਸ, ਕਿਉਂਕਿ ਜੇਲ੍ਹ ਦੇ ਵਿੱਚ ਸਾਰਾ ਟਾਈਮ ਲੋਕ ਬੰਦ ਨਹੀਂ ਰਹਿੰਦੇ, ਇੱਕ ਆਲ ਟਾਈਮ ਹੁੰਦਾ ਹੈ, ਲੋਕ ਅੰਦਰ ਬੰਦ ਹੁੰਦੇ ਨੇ, ਫਿਰ ਸਾਰਾ ਦਿਨ ਕੰਮ ਕੀਤਾ ਜਾਂਦਾ ਹੈ ਜਾਂ ਖਾਣੇ ਦਾ ਟਾਈਮ ਹੁੰਦਾ, ਰਾਤ ਦੇ ਖਾਣੇ ਦਾ ਟਾਈਮ ਹੁੰਦਾ। ਤਾਂ ਅਜਿਹੇ ਦੇ ਦੌਰਾਨ ਕੀ ਜੇਲ੍ਹਾਂ ਦੀ ਸੁਰੱਖਿਆ ਦੇ ਨਾਲ ਸਮਝੌਤਾ ਨਹੀਂ ਕੀਤਾ ਜਾ ਰਿਹਾ? ਕਿ ਸਾਡੀ ਇੰਟੈਲੀਜੈਂਸ ਏਜੰਸੀਆਂ ਨੂੰ ਇਸ ਗੱਲ ਦਾ ਪਤਾ ਨਹੀਂ ਹੈ ਕਿ ਪੰਜਾਬ ਪੁਲਿਸ ਜੇਲ੍ਹਾਂ ਦੀ ਸੁਰੱਖਿਆ ਇਸ ਤਰ੍ਹਾਂ ਕਰੇਗੀ ਕਿ drone ਰਾਤ ਨੂੰ ਦੇਖ ਲਿਆ ਸੀ ਜੀ, ਕਿਉਂਕਿ ਰਾਤ ਦਾ ਹਨੇਰਾ ਸੀ, ਸਾਨੂੰ ਪਤਾ ਨਹੀਂ ਲੱਗਿਆ, ਇਸ ਕਰਕੇ ਚਾਨਣਾ ਹੋਣ ਦੀ ਅਸੀਂ ਉਡੀਕ ਕੀਤੀ। 11:30 ਵਜੇ ਰਾਤ ਨੂੰ ਸਵੇਰੇ 8 ਵਜੇ ਤੁਸੀਂ drone ਲੱਭ ਰਹੇ ਹੋ, ਕਰੀਬ ਕਰੀਬ 8-9 ਘੰਟੇ ਦਾ ਸਮਾਂ ਬੀਤ ਗਿਆ ਤੇ ਉਸ ਤੋਂ ਬਾਅਦ ਤੁਹਾਨੂੰ drone ਜਾ ਕੇ ਲੱਭਾ, ਤੇ ਇਸ 8-9 ਘੰਟੇ ਦੇ ਵਿੱਚ ਉਸੇ ਹਨੇਰੇ ਦੇ ਵਿੱਚ 2-4 drone ਹੋਰ ਆ ਕੇ ਜੇਕਰ ਕੋਈ ਕਾਰਵਾਈ ਕਰ ਜਾਂਦੇ ਤਾਂ KapurthalaJail ਦੀ ਸੁਰੱਖਿਆ ਦਾ ਕੀ ਹੁੰਦਾ? ਇਹ ਸੁਰੱਖਿਆ ਜੇਲ੍ਹ ਦੀ ਜੋ ਇਸ ਸਮੇਂ ਬ੍ਰੀਚ ਹੋਈ ਹੈ, ਉਹ ਇਸ ਸਮੇਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਪੁਲਿਸ ਨੂੰ ਚਿੰਤਾ ਦੇ ਵਿੱਚ ਪਾ ਰਹੀ ਕਿ ਆਖਿਰਕਾਰ ਸਾਡੀ ਸਿਕਿਉਰਿਟੀ ਕਿੱਥੇ ਖੜੀ ਹੈ। ਪੰਜਾਬ ਦੀਆਂ ਜੇਲ੍ਹਾਂ ਦੀ ਸਿਕਿਉਰਿਟੀ ਇਸ ਸਮੇਂ ਜੇਕਰ Compromise ਹੋ ਸਕਦੀ ਹੈ, ਬਾਹਰ ਗੈਂਗਸਟਰ ਲੋਕਾਂ ਨੂੰ ਧਮਕੀਆਂ ਦੇ ਰਹੇ ਨੇ, ਬਾਹਰ ਰੋਜ਼ ਕਤਲੋਗਾਰਤ ਹੋ ਰਹੀ ਹੈ, ਜੇਕਰ ਜੇਲ੍ਹਾਂ ਇਸ ਤਰ੍ਹਾਂ Compromise ਹੋਣਗੀਆਂ ਤਾਂ ਅੰਦਾਜ਼ਾ ਲਗਾਓ ਪੰਜਾਬ ਦੀ ਕਾਨੂੰਨ ਵਿਵਸਥਾ ਕਿੱਥੇ ਜਾਏਗੀ।